ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਨਾਨਕ ਦੇਵ ਜੀ ਨੇ ਆਪਣੀ ਯਾਤਰਾ ਸ਼ੁਰੂ ਕੀਤੀ ਤਾਂ ਭਾਈ ਲਹਿਣਾ, ਮਰਦਾਨਾ, ਰਾਮਦਾਸ ਅਤੇ ਬਾਲਾ ਉਹਨਾਂ ਦੇ ਨਾਲ ਰਹਿੰਦੇ ਸਨ। ਕਿਹਾ ਜਾਂਦਾ ਹੈ ਕਿ ਗੁਰੂ ਨਾਨਕ ਦੇਵ ਜੀ ਸਮੇਂ-ਸਮੇਂ ਤੇ ਇਹਨਾਂ ਚਾਰਾਂ ਦੇ ਨਾਲ-ਨਾਲ ਆਪਣੇ ਦੋ ਪੁੱਤਰਾਂ ਦੀ ਵੀ ਪਰਖ ਕਰਦੇ ਸਨ। ਇੱਥੋਂ ਤੱਕ ਕਿ ਜਦੋਂ ਉਤਰਾਅਧਿਕਾਰੀ ਨਿਯੁਕਤ ਕਰਨ ਦੀ ਵਾਰੀ ਆਈ ਤਾਂ ਗੁਰੂ ਨਾਨਕ ਦੇਵ ਜੀ ਨੇ ਆਪਣੇ ਦੋਵੇਂ ਪੁੱਤਰਾਂ ਭਾਈ ਲਹਿਣਾ ਅਰਥਾਤ ਗੁਰੂ ਅੰਗਦ ਦੇਵ ਜੀ ਅਤੇ ਬਾਕੀ ਤਿੰਨ ਚੇਲਿਆਂ ਦੀ ਸਖਤ ਪ੍ਰੀਖਿਆ ਦਿੱਤੀ। ਬਾਕੀ ਸਾਰੇ ਇਸ ਵਿੱਚ ਅਸਫਲ ਰਹੇ। ਹਰ ਇਮਤਿਹਾਨ ਪਾਸ ਕਰਕੇ ਅੰਗਦ ਦੇਵ ਜੀ ਨੂੰ ਆਪਣਾ ਉੱਤਰਾਅਧਿਕਾਰੀ ਬਣਾਇਆ। ਕਿਹਾ ਜਾਂਦਾ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਸਿਰਫ ਇੱਕ ਜਾਂ ਦੋ ਨਹੀਂ, ਬਲਕਿ ਕੁੱਲ ਸੱਤ ਅਜਿਹੀਆਂ ਪ੍ਰੀਖਿਆਵਾਂ ਦਿੱਤੀਆਂ ਸਨ। ਪਹਿਲੇ ਇਮਤਿਹਾਨ ਵਿੱਚ ਉਸ ਨੂੰ ਆਪਣੇ ਸਿਰ ਤੇ ਮਿੱਟੀ ਦੇ ਢੇਰ ਵਿੱਚ ਪਏ ਘਾਹ ਅਤੇ ਤੂੜੀ ਦੇ ਇੱਕ ਬੰਡਲ ਨੂੰ ਚੁੱਕਣ ਲਈ ਕਿਹਾ ਗਿਆ ਸੀ। ਇਸ ਵਿੱਚ ਕੇਵਲ ਅੰਗਦ ਜੀ ਹੀ ਸਫਲ ਰਹੇ। ਫਿਰ ਨਾਨਕ ਦੇਵ ਜੀ ਨੇ ਸਾਰਿਆਂ ਨੂੰ ਧਰਮਸ਼ਾਲਾ ਵਿੱਚ ਮਰੇ ਹੋਏ ਚੂਹੇ ਨੂੰ ਚੁੱਕ ਕੇ ਬਾਹਰ ਸੁੱਟਣ ਲਈ ਕਿਹਾ ਸੀ। ਉਹ ਸਮਾਂ ਅਜਿਹਾ ਸੀ ਕਿ ਅਜਿਹੇ ਕੰਮ ਸਿਰਫ ਸ਼ੂਦਰ ਹੀ ਕਰਦੇ ਸਨ। ਇਸ ਦੇ ਬਾਵਜੂਦ ਜਾਤ ਪਾਤ ਦੀ ਪਰਵਾਹ ਕੀਤੇ ਬਿਨਾਂ ਅੰਗਦ ਦੇਵ ਜੀ ਨੇ ਚੂਹੇ ਨੂੰ ਚੁੱਕ ਕੇ ਬਾਹਰ ਸੁੱਟ ਦਿੱਤਾ। ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਅਜਿਹੀ ਹੋਰ ਜਾਣਕਾਰੀ ਪ੍ਰਾਪਤ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।